ਮੇਰਾ ਨਾਮ ਦਿਤੰਦਰ ਹੈ ਊਰਪੁਰ ਤੋਂ ਵਾਪਸ ਆ ਰਹੇ ਸੀ ਗੱਡੀ ਥੋੜੀ ਜਿਹੀ ਕੰਟਰੋਲ ਤੋਂ ਬਾਹਰ ਹੋ ਗਈ ਨੂਰਪੁਰ ਰੇਲ ਵਾਲੇ ਅੰਬਰਸਰ ਦੇ ਨੂਰਪੁਰ ਕੰਮਗੇ ਮਠਾਟੇ ਕੰਗੇ ਸਰ ਠੀਕ ਹੈ ਤਾਂ ਵਾਪਸ ਆ ਰਹੇ ਵਾਪਸ ਆ ਰਹੇ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਗਲਤ ਸ਼ਾਇਦ ਪੂਰੀ ਕੰਟਰੋਲ ਨਹੀਂ ਹੋ پائی ਤੇ ਸਪਾਈਕਰ ਹੀ ਨਹੀਂ ਅਗਰ ਸਾਈਡ ਤੇ ਟੋਆ ਜਾ ਸੀ ਉਹ ਛੋਟੀ ਕਿੰਨੇ ਆ ਦੇ ਲੱਗੇ ਸਤਜਣਾਂ ਦੇ ਕਿੰਨੇ ਜਣੇ ਸਵਾਰ ਪੰਜਾਂ ਨੂੰ ਕੋਣ ਕੋਣ ਚੱਕੀ ਦੇਗੇ ਲੋਕੀ ਸਰਦੇ ਸਾਰੇ ਜੀ ਮਮਮੀ ਸਿਸਟਰ ਦੇ ਮੈਂ ਸਰ ਮੈਂ ਐਸਐਸ ਸੁਵਿੰਦਰ ਸਿੰਘ ਐਸਐਸਟੀ ਐਫਆਰਟੀ ਨੂੰ ਚਾਰਜ ਆ ਇਹ ਅਸੀਂ ਜਦੋਂ ਜਾਣਦੇ ਸਾਂ ਬਰਿਆਰ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਏ ਤੇ ਪੀਐਸ ਗਾਰਡਿੰਦੇ ਲਾਗੇ ਇੱਕ ਟੋਏ ਦੇ ਵਿੱਚ ਦੇਖਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉਤਰ ਕੇ ਦੌੜ ਕੇ ਨਾ ਰਫਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਦੋ ਨੌਜਵਾਨ ਸਨ ਤੇ ਇੱਕ ਰਿਕਸ਼ਾ ਨੇ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਗ ਦੇ ਚੇਂਜ ਦੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਚੱਡੀ ਗਈ ਤੇ ਦੋਹਾਂ ਜਣਾਂ ਨੂੰ ਐਂਬੂਲੈਂਸ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਇਹ ਰਠਾਲ ਦੇ ਹਸਪਤਲ ਜਿਹੜਾ ਐਡਮਿਟ ਕਰਾ ਕੇ ਆਏ ਇਹ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਇਹ ਸਰ ਨੂਰਪੁਰ ਦਾ ਹਿਮਾਚਲ ਤੋਂ ਆ ਰਹੇ ਸੀ ਤੇ ਅਮਰਸਰ ਦੇ ਨਿਵਾਸੀ ਆ ਤੇ ਅਮਰਸਰ ਜਾਣਾ ਸੀ ਇਹਨਾਂ